ਪਿਆਰੇ ਬੱਚੋ, ਅੱਜ ਆਪਾਂ Class fourth ਗਣਿਤ ਦੀ ਦੁਨੀਆ ਚੈਪਟਰ ਨੰਬਰ ਸੈਕਿੰਡ ਤੇ Exercise ਦੋ ਪੁਆਇੰਟ ਨੌਂ ਕਰਾਂਗੇ। ਪਹਿਲਾ ਸਵਾਲ ਹੈ ਬੱਚੋ, ਸਵੇਰ ਦੀ ਸਭਾ ਵਿੱਚ ਇੱਕ ਸੌ ਇਕਾਹਠ ਬੱਚੇ ਮੈਦਾਨ ਵਿੱਚ ਸੱਤ ਕਤਾਰਾਂ ਵਿੱਚ ਬਰਾਬਰ ਬਰਾਬਰ ਖੜੇ ਹਨ। ਹਰ ਕਤਾਰ ਵਿੱਚ ਕਿੰਨੇ ਬੱਚੇ ਹੋਣਗੇ? ਦੇਖੋ, ਬਰਾਬਰ ਬਰਾਬਰ ਦੀ ਗੱਲ ਆਉਂਦੀ ਹੈ ਉੱਥੇ ਬੱਚੋ, ਆਪਾਂ ਜਦੋਂ ਬਰਾਬਰ ਬਰਾਬਰ ਬਣਦਾ ਹੁੰਦਾ ਉੱਥੇ ਆਪਾਂ ਭਾਗ ਕਰਦੇ ਹੁੰਦੇ ਆ। ਤਾਂ ਇੱਕ ਚੀਜ਼ ਦਾ ਹੋਰ ਦੇਖਿਓ, ਮੈਂ ਪਹਿਲੇ ਹੀ ਦੱਸਿਆ ਸੀ, ਜਿੱਥੇ ਸੱਤ ਕਤਾਰ ਹੈ ਤੇ ਆਪਾਂ ਨੇ ਇੱਕ ਕਤਾਰ ਦਾ ਪਤਾ ਕਰਨਾ ਹੈ ਤਾਂ ਭਾਗ ਕਰਾਂਗੇ। ਜੇ ਇੱਕ ਕਤਾਰ ਦਾ ਆਪਾਂ ਨੇ ਜ਼ਿਆਦਾ ਦਾ ਪਤਾ ਕਰਨਾ ਤਾਂ ਗੁਣਾ ਕਰਦੇ, ਉਰੇ ਆਪਾਂ ਕੀ ਕਰਾਂਗੇ? ਭਾਗ ਕਰਾਂਗੇ। ਕੁੱਲ ਬੱਚੇ ਕਿੰਨੇ ਬੱਚੋ? ਇੱਕ ਸੌ ਇਕਾਹਠ। ਕਤਾਰਾਂ ਦੀ ਸੰਖਿਆ ਕਿੰਨੀ ਹੈ ਬੱਚੋ? ਸੱਤ। ਹਰ ਇੱਕ ਕਤਾਰ ਵਿੱਚ ਕਿੰਨੇ ਹੋਣਗੇ? ਤਾਂ ਆਪਾਂ ਕੀ ਕਰਾਂਗੇ? ਇੱਕ ਸੌ ਇਕਾਹਠ ਭਾਗ ਸੱਤ। ਠੀਕ ਹੈ, ਚਲੋ ਭਾਗ ਕਰਦੇ ਆਪਾਂ। ਸੱਤ ਦੁਨੀ ਚੌਦਾਂ, ਦੋ ਆ ਗਿਆ, ਇੱਕ ਆਪਾਂ ਨੇ ਤਾਰ ਲਿਆ। ਕੀ ਆ ਗਿਆ ਬੱਚੋ? ਸੱਤ ਤੀਏ ਇੱਕੀ। ਆ ਕੀ ਹੈ ਆਪਣਾ? ਬਾਕੀ ਹੈ। ਤੇ ਆ ਕੀ ਆ ਗਿਆ ਬੱਚੋ? ਆਪਣਾ ਭਾਗਫਲ ਆ ਗਿਆ। ਠੀਕ ਹੈ, ਇਹ ਭਾਗਫਲ ਤਾਂ ਕਿੰਨਾ ਆ ਗਿਆ ਬੱਚੋ? ਹਰ ਇੱਕ ਕਤਾਰ ਵਿੱਚ ਤੇਈ ਬੱਚੇ ਹੋਣਗੇ। ਠੀਕ ਹੈ ਬੱਚੋ, ਅੱਗੇ ਦੇਖੋ ਸਵਾਲ ਨੰਬਰ ਦੂਜਾ। ਮੇਰੇ ਕੋਲ ਬਹੱਤਰ ਸੇਬ ਹਨ, ਜਿਨ੍ਹਾਂ ਨੂੰ ਤਿੰਨ ਟੋਕਰੀਆਂ ਵਿੱਚ ਬਰਾਬਰ ਬਰਾਬਰ ਰੱਖਣਾ ਹੈ। ਹਰ ਇੱਕ ਟੋਕਰੀ ਵਿੱਚ ਕਿੰਨੇ ਸੇਬ ਹੋਣਗੇ? ਬਰਾਬਰ ਬਰਾਬਰ ਦੀ ਗੱਲ ਆ ਗਈ ਤਾਂ ਉਹੀ ਆਪਾਂ ਕੀ ਕਰਾਂਗੇ ਬੱਚੋ? ਭਾਗ ਕਰਾਂਗੇ। ਕੁੱਲ ਸੇਬ ਕਿੰਨੇ ਬੱਚੋ? ਬਹੱਤਰ ਹੈ। ਟੋਕਰੀ ਦੀ ਸੰਖਿਆ ਕਿੰਨੇ ਬੱਚੋ? ਤਿੰਨ ਹੈ। ਤਾਂ ਬਹੱਤਰ ਭਾਗ ਤਿੰਨ, ਯਾਨੀ ਕਿ ਆਪਾਂ ਬਹੱਤਰ ਨੂੰ ਤਿੰਨ ਨਾਲ ਭਾਗ ਕਰਾਂਗੇ। ਤਿੰਨ ਦੂਣੀ ਛੇ, ਇੱਕ ਦੋ ਤਾਰ ਲਿਆ ਆਪਾਂ ਨੇ। ਕੀ ਆ ਗਿਆ? ਚਾਰ ਤੀਏ ਬਾਰਾਂ। ਤਾਂ ਇਹ ਆਪਣਾ ਕੀ ਆ ਗਿਆ ਬੱਚੋ? ਬਾਕੀ ਆ ਗਿਆ। ਇਹ ਕੀ ਹੈ ਬੱਚੋ? ਆਪਣਾ ਭਾਗਫਲ ਹੈ। ਠੀਕ ਹੈ, ਤਾਂ ਕਿੰਨੇ ਹੋ ਗਏ ਬੱਚੋ ਹਰ ਇੱਕ ਟੋਕਰੀ ਵਿੱਚ? ਚੌਵੀ ਸੇਬ। ਠੀਕ ਹੈ, ਅੱਗੇ ਦੇਖੋ, ਇੱਕ ਕਿਸਾਨ ਦੇ ਖੇਤ ਵਿੱਚ ਚਾਰ ਹਜ਼ਾਰ ਦੋ ਸੌ ਪੰਜਾਹ ਕਿਲੋਗ੍ਰਾਮ ਕਣਕ ਦੀ ਪੈਦਾਵਾਰ ਹੋਈ। ਜੇਕਰ ਇੱਕ ਬੋਰੀ ਵਿੱਚ ਪੰਜਾਹ ਕਿਲੋਗ੍ਰਾਮ ਕਣਕ ਪੈਂਦੀ ਹੈ ਤਾਂ ਸਾਰੀ ਕਣਕ ਨੂੰ ਬੋਰੀਆਂ ਵਿੱਚ ਭਰਨ ਲਈ ਕਿੰਨੀ ਬੋਰੀਆਂ ਦੀ ਲੋੜ ਹੋਊਗੀ? ਇੱਕ ਬੋਰੀ ਵਿੱਚ ਪੰਜਾਹ ਕਿਲੋ ਆਉਂਦੀ ਹੈ ਤਾਂ ਸਾਰੀ ਬੋਰੀ ਬਰਾਬਰ ਬਰਾਬਰ ਭਰਨੀ ਹੈ ਤਾਂ ਆਪਾਂ ਕੀ ਕਰਾਂਗੇ ਬੱਚੋ? ਭਾਗ ਕਰਾਂਗੇ। ਕਣਕ ਦੀ ਕੁੱਲ ਪੈਦਾਵਾਰ ਕਿੰਨੀ ਹੈ ਬੱਚੋ? ਚਾਰ ਹਜ਼ਾਰ ਦੋ ਸੌ ਪੰਜਾਹ ਕਿਲੋਗ੍ਰਾਮ। ਹਰ ਇੱਕ ਬੋਰੀ ਵਿੱਚ ਕਣਕ ਪੰਜਾਹ ਕਿਲੋਗ੍ਰਾਮ ਆਉਂਦੀ ਹੈ ਤਾਂ ਆਪਾਂ ਚਾਰ ਹਜ਼ਾਰ ਪੰਜ ਦੋ ਸੌ ਪੰਜਾਹ ਨੂੰ ਆਪਾਂ ਪੰਜਾਹ ਨਾਲ ਭਾਗ ਕਰ ਦਾਂਗੇ। ਚਾਰ ਹਜ਼ਾਰ ਦੋ ਸੌ ਪੰਜਾਹ ਭਾਗ ਪੰਜਾਹ ਤਾਂ ਕਿੰਨਾ ਆ ਜਾਊਗਾ ਬੱਚੋ? ਦੇਖੋ, ਬਿਆਲੀ ਹੁੰਦਾ ਨਹੀਂ, ਬਿਆਲੀ ਪੰਜਾਹ ਤੋਂ ਛੋਟਾ ਹੈ ਤਾਂ ਆਪਾਂ ਕੀ ਕਰਾਂਗੇ? ਪੰਜਾਹ ਅੱਠੇ ਚਾਰ ਸੌ। ਕੀ ਆ ਗਿਆ ਬੱਚੋ? ਪੱਚੀ। ਫਿਰ ਆਪਾਂ ਨੇ ਜ਼ੀਰੋ ਤਾਰ ਲਿਆ। ਪੰਜਾਹ ਤੀਏ, ਸੌਰੀ, ਪੰਜਾਹ ਪੰਜੇ ਢਾਈ ਸੌ। ਤਾਂ ਇਹ ਆਪਣਾ ਕੀ ਆ ਗਿਆ ਬੱਚੋ? ਬਾਕੀ ਆ ਗਿਆ। ਇਹ ਕੀ ਆ ਗਿਆ ਬੱਚੋ? ਆਪਣਾ ਭਾਗਫਲ ਆ ਗਿਆ। ਠੀਕ ਹੈ, ਕਿੰਨੀ ਬੋਰੀਆਂ ਦੀ ਲੋੜ ਆਪਾਂ ਨੂੰ? ਪਚਾਸੀ ਬੋਰੀਆਂ ਦੀ। ਠੀਕ ਹੈ, ਪਚਾਸੀ ਬੋਰੀਆਂ। ਠੀਕ ਹੈ, ਅੱਗੇ ਦੇਖੋ। ਸੰਖਿਆ ਪੱਚੀ ਨੂੰ ਕਿਸ ਨਾਲ ਗੁਣਾ ਕਰੀਏ ਕਿ ਗੁਣਾਫਲ ਛੇ ਸੌ ਪੱਚੀ ਬਣ ਜੇ? ਦੇਖੋ, ਛੇ ਸੌ ਪੱਚੀ ਬਣਾਉਣਾ ਆਪਾਂ, ਕਿੰਨ ਕਿਸ ਨਾਲ ਗੁਣਾ ਕਰਦੇ? ਕਿਸੇ ਨੂੰ ਵੀ ਆਪਾਂ ਗੁਣਾ ਕਰਦੇ ਹਾਂ, ਉਹ ਬਰਾਬਰ ਬਰਾਬਰ ਹੀ ਹੁੰਦੇ ਬੱਚੋ। ਦੇਖੋ, ਆਪਾਂ ਜੇ ਪੰਜ ਦਾ ਪਹਾੜਾ ਕਹੀਏ, ਪੰਜ, ਦਸ, ਪੰਦਰਾਂ, ਵੀਹ, ਦੇਖੋ ਸਾਰੇ ਬਰਾਬਰ ਬਰਾਬਰ ਦਾ ਹੀ ਹੈ ਨਾ ਇਹਨਾਂ ਦਾ। ਦੇਖੋ ਅੰਤਰ, ਤਾਂ ਪਹਾੜੇ ਵੀ ਕੀ ਹੁੰਦੇ ਬੱਚੋ? ਬਰਾਬਰ ਬਰਾਬਰ ਹੀ ਵੰਡੇ ਹੁੰਦੇ ਹੈ। ਤਾਂ ਉਹੀ ਆਪਾਂ ਨੇ ਉਰੇ ਕਰਨਾ, ਇਹਦਾ ਮਤਲਬ ਆਪਾਂ ਨੇ ਭਾਗ ਕਰਨਾ। ਦੋ ਸੰਖਿਆ ਦਾ ਗੁਣਨਫਲ ਛੇ ਸੌ ਪੱਚੀ ਹੈ ਤੇ ਇੱਕ ਸੰਖਿਆ ਪੱਚੀ, ਤਾਂ ਦੂਜੀ ਪਤਾ ਕਰਨੀ ਆਪਾਂ, ਤਾਂ ਆ ਬੱਚੋ ਆਪਾਂ ਨੇ ਨੀਚੇ ਲਿਖਣਾ ਹੈ। ਠੀਕ ਹੈ, ਦੂਜੀ ਪਤਾ ਕਰਨੀ ਹੈ ਤਾਂ ਆਪਾਂ ਇਹਨੂੰ ਭਾਗ ਕਰਾਂਗੇ। ਛੇ ਸੌ ਪੱਚੀ ਭਾਗ ਪੱਚੀ, ਪੱਚੀ ਦੂਣੀ ਪੰਜਾਹ, ਦੋ ਇੱਕ, ਫਿਰ ਪੰਜ, ਪੱਚੀ ਪੰਜੇ ਇੱਕ ਸੌ ਪੱਚੀ। ਆ ਕੀ ਆ ਗਿਆ ਬੱਚੋ? ਬਾਕੀ। ਆ ਕੀ ਆ ਗਿਆ ਬੱਚੋ? ਭਾਗਫਲ। ਠੀਕ ਹੈ, ਤਾਂ ਕਿੰਨਾ ਆ ਗਿਆ ਬੱਚੋ? ਪੱਚੀ ਜਿਹੜੀ ਹੈ ਉਹ ਸੰਖਿਆ ਹੋ। ਠੀਕ ਹੈ, ਅੱਗੇ ਦੇਖੋ। ਮਾਲੀ ਕੋਲ ਇੱਕ ਸੌ ਵੀਹ ਫੁੱਲ ਹਨ, ਉਸਨੇ ਚੌਵੀ ਫੁੱਲਾਂ ਦੀ ਮਾਲਾ ਤਿਆਰ ਕਰਨੀ ਹੈ। ਇੱਕ ਸੌ ਵੀਹ ਫੁੱਲਾਂ ਤੋਂ ਅਜਿਹੇ ਕਿੰਨੀਆਂ ਮਾਲਾ ਤਿਆਰ ਹੋਣਗੀ? ਇੱਕ ਮਾਲਾ ਵਿੱਚ ਚੌਵੀ ਫੁੱਲ ਨੇ, ਤਾਂ ਕਿੰਨੀ ਮਾਲਾ ਤਿਆਰ ਹੋਣਗੀ ਇੱਕ ਸੌ ਵੀਹ ਫੁੱਲਾਂ 'ਚ? ਮਾਲੀ ਕੋਲ ਕੁੱਲ ਫੁੱਲ ਕਿੰਨੇ ਨੇ? ਇੱਕ ਸੌ ਵੀਹ। ਇੱਕ ਮਾਲਾ ਵਿੱਚ ਫੁੱਲਾਂ ਦੀ ਸੰਖਿਆ ਚੌਵੀ ਹੈ, ਤਾਂ ਚੌਵੀ ਨੂੰ ਆਪਾਂ ਇੱਕ ਸੌ ਵੀਹ ਨੂੰ ਚੌਵੀ ਨਾਲ ਭਾਗ ਕਰਾਂਗੇ ਤਾਂ ਕੀ ਆ ਜਾਊਗਾ? ਚੌਵੀ ਪੰਜੇ ਇੱਕ ਸੌ ਵੀਹ। ਠੀਕ ਹੈ, ਤਾਂ ਆ ਕੀ ਆ ਗਿਆ ਬੱਚੋ ਆਪਣਾ? ਬਾਕੀ। ਆ ਕੀ ਆ ਗਿਆ ਬੱਚੋ ਆਪਣਾ? ਭਾਗਫਲ। ਤਾਂ ਕਿੰਨੀ ਮਾਲਾ ਹੋ ਗਈ ਬੱਚੋ? ਪੰਜ ਮਾਲਾ। ਠੀਕ ਹੈ, ਅੱਗੇ ਦੇਖੋ। ਦੋ ਹਜ਼ਾਰ ਰੁਪਏ ਦੀ ਰਕਮ ਵਿੱਚ ਪੰਜਾਹ ਪੰਜਾਹ ਰੁਪਏ ਦੇ ਕਿੰਨੇ ਨੋਟ ਹੋਣਗੇ? ਦੇਖੋ, ਦੋ ਹਜ਼ਾਰ ਰੁਪਏ ਨੇ ਕੁੱਲ ਰਕਮ ਤੇ ਨੋਟ, ਇੱਕ ਨੋਟ ਦਾ ਮੁੱਲ ਪੰਜਾਹ ਹੈ, ਤਾਂ ਆਪਾਂ ਬਰਾਬਰ ਬਰਾਬਰ ਹੀ ਕਰਨੇ ਨੇ, ਪੰਜਾਹ ਪੰਜਾਹ ਦੇ ਨੋਟ ਕਰਨੇ, ਤਾਂ ਉਹੀ ਆਪਾਂ ਕੀ ਕਰਾਂਗੇ ਬੱਚੋ? ਭਾਗ ਕਰਾਂਗੇ। ਦੋ ਹਜ਼ਾਰ ਨੂੰ ਪੰਜਾਹ ਨਾਲ ਭਾਗ ਕਰਾਂਗੇ ਤੇ ਕੀ ਆ ਜਾਊਗਾ? ਪੰਜਾਹ ਚੌਕੇ ਦੋ ਸੌ, ਜ਼ੀਰੋ, ਫਿਰ ਜ਼ੀਰੋ ਤਾਰ ਲਈ ਆ ਜ਼ੀਰੋ। ਇਹ ਤਾਂ ਆ ਗਿਆ ਆਪਣਾ ਬਾਕੀ। ਆ ਕੀ ਆ ਗਿਆ ਬੱਚੋ ਆਪਣਾ? ਭਾਗਫਲ। ਤਾਂ ਕਿੰਨੇ ਆ ਗਏ ਬੱਚੋ? ਚਾਲੀ ਨੋਟ। ਠੀਕ ਹੈ ਬੱਚੋ, ਅੱਗੇ ਦੇਖੋ। ਮੈਨੂੰ ਪੰਜ ਸੌ ਰੁਪਏ ਖੁੱਲ੍ਹੇ ਚਾਹੀਦੇ ਹਨ। ਮੈਨੂੰ ਹੇਠਾਂ ਲਿਖੇ ਕਿੰਨੇ ਕਿੰਨੇ ਨੋਟ ਮਿਲਣਗੇ? ਦੇਖੋ, ਜੇ ਮੈਂ ਸੌ ਸੌ ਦੇ ਨੋਟ ਲਿਆਂਦਾ, ਪੰਜ ਸੌ ਦੇ ਕਿੰਨੇ, ਪੰਜ ਸੌ 'ਚ ਕਿੰਨੇ ਨੋਟ ਮਿਲਣਗੇ ਆਪਾਂ ਨੂੰ? ਪੰਜ ਨੋਟ ਮਿਲਣਗੇ, ਠੀਕ ਹੈ। ਜੇ ਪੰਜਾਹ ਪੰਜਾਹ ਦੇ ਲਈਏ ਤਾਂ ਦੇਖੋ ਕਿੰਨੇ ਮਿਲਣਗੇ? ਪੰਜ ਸੌ 'ਚ ਆਪਾਂ ਨੂੰ ਦਸ ਨੋਟ ਮਿਲਣਗੇ, ਕਿਉਂਕਿ ਦਸ ਗੁਣਾ ਪੰਜਾਹ ਪੰਜ ਸੌ ਹੁੰਦਾ। ਜੇ ਆਪਾਂ ਦਸ ਦਸ ਦੇ ਨੋਟ ਲਈਏ ਤਾਂ ਆਪਾਂ ਨੂੰ ਨੋਟ ਮਿਲਣਗੇ ਬੱਚੋ ਪੰਜਾਹ, ਪੰਜਾਹ ਗੁਣਾ ਦਸ ਪੰਜ ਸੌ ਹੁੰਦਾ, ਠੀਕ ਹੈ ਬੱਚੋ। ਅੱਗੇ ਦੇਖੋ, ਇੱਕ ਮਜ਼ਦੂਰ ਇੱਕ ਗੇੜੇ ਦੇ ਵਿੱਚ ਵੀਹ ਇੱਟਾਂ ਚੁੱਕਦਾ ਹੈ। ਹਜ਼ਾਰ ਇੱਟਾਂ ਚੁੱਕਣ ਲਈ ਉਸ ਦੇ ਕਿੰਨੇ ਗੇੜੇ ਲੱਗਣਗੇ? ਇਹ ਦੇਖੋ, ਬਰਾਬਰ ਬਰਾਬਰ ਇੱਟਾਂ ਚੱਕ ਰਿਹਾ, ਤਾਂ ਆਪਾਂ ਕੀ ਕਰਾਂਗੇ ਬੱਚੋ? ਭਾਗ ਕਰਾਂਗੇ ਹਜ਼ਾਰ ਨੂੰ ਵੀਹ ਨਾਲ, ਤਾਂ ਵੀਹ ਪੰਜੇ ਸੌ ਆ, ਫਿਰ ਜ਼ੀਰੋ ਤਾਰ ਲਈ ਬੱਚੋ, ਆ ਆ ਗਿਆ ਆਪਣਾ ਬਾਕੀ, ਆ ਆਪਣਾ ਆ ਗਿਆ ਬੱਚੋ ਭਾਗਫਲ, ਠੀਕ ਹੈ। ਯਾਨੀ ਕਿ ਕੁੱਲ ਇੱਟਾਂ ਹਜ਼ਾਰ ਹੈ, ਇੱਕ ਗੇੜੇ ਵਿੱਚ ਵੀਹ ਇੱਟਾਂ ਨੇ, ਤਾਂ ਗੇੜੇ ਉਹਦੇ ਕਿੰਨੇ ਲੱਗਣਗੇ? ਪੰਜਾਹ ਗੇੜੇ ਲੱਗਣਗੇ, ਪੰਜਾਹ ਗੇੜੇ, ਠੀਕ ਹੈ ਬੱਚੋ। ਅੱਗੇ ਦੇਖੋ, ਰੇਲ ਗੱਡੀ ਦੀ ਇੱਕ ਟਿਕਟ ਦਾ ਮੁੱਲ ਚੌਵੀ ਰੁਪਏ ਹੈ। ਪਲਕ ਨੇ ਟਿਕਟਾਂ ਲੈਣ ਲਈ ਪੰਜ ਸੌ ਛਿਹੱਤਰ ਰੁਪਏ ਦਿੱਤੇ, ਤਾਂ ਉਸ ਨੇ ਕਿੰਨੀ ਟਿਕਟਾਂ ਲਈਆਂ? ਇੱਕ ਟਿਕਟ ਚੌਵੀ ਰੁਪਏ ਦੀ ਹੈ, ਪੰਜ ਸੌ ਛਿਹੱਤਰ 'ਚ ਕਿੰਨੀ ਟਿਕਟ ਆਉਣਗੇ? ਬਰਾਬਰ ਬਰਾਬਰ ਹੀ ਹੈ ਸਾਰਿਆਂ ਦਾ ਰੇਟ। ਤਾਂ ਇੱਕ ਰੇਲ ਗੱਡੀ ਦੀ ਇੱਕ ਟਿਕਟ ਦਾ ਮੁੱਲ ਚੌਵੀ ਹੈ, ਟਿਕਟ ਲੈਣ ਲਈ ਕੁੱਲ ਰਕਮ ਦਿੱਤੀ ਹੈ ਪੰਜ ਸੌ ਛਿਹੱਤਰ, ਤਾਂ ਆਪਾਂ ਪੰਜ ਸੌ ਛਿਹੱਤਰ ਨੂੰ ਭਾਗ ਕਰਾਂਗੇ ਚੌਵੀ ਨਾਲ, ਤਾਂ ਚੌਵੀ ਦੂਣੀ ਅਠਤਾਲੀ, ਸਤਾਰਾਂ ਚੋਂ ਅੱਠ ਗਏ ਬੱਚੋਂ, ਕਿੰਨਾ ਆਊਗਾ? ਨੌ। ਫਿਰ ਆਪਾਂ ਨੇ ਬੱਚੋਂ ਛੇ ਤਾਰ ਲਿਆ, ਤਾਂ ਚੌਵੀ ਚੌਕੇ ਛਿਆਨਵੇਂ, ਠੀਕ ਹੈ। ਇਹ ਆਪਣਾ ਕੀ ਆ ਗਿਆ? ਬਾਕੀ ਆ ਗਿਆ ਬੱਚੋਂ। ਇਹ ਆ ਗਿਆ ਆਪਣਾ ਭਾਗਫਲ ਆ ਗਿਆ, ਯਾਨੀ ਕਿ ਕੀ ਹੈ? ਚੌਵੀ ਟਿਕਟਾਂ। ਕਿੰਨੀ ਟਿਕਟਾਂ ਆਉਣਗੀ? ਚੌਵੀ ਟਿਕਟਾਂ, ਠੀਕ ਹੈ ਬੱਚੋਂ। ਅੱਗੇ ਦੇਖੋ, ਕਾਸਵੀ ਨੇ ਆਪਣੇ ਜਨਮਦਿਨ ਦੇ ਤੇ ਟਾਫੀਆਂ ਦਾ ਇੱਕ ਪੈਕਟ ਲਿਆਂਦਾ। ਉਸ ਵਿੱਚ ਇੱਕ ਸੌ ਪਝੱਤਰ ਟਾਫੀਆਂ ਸਨ ਅਤੇ ਉਸ ਦੀ ਜਮਾਤ ਵਿੱਚ ਪੈਂਤੀ ਬੱਚੇ ਹਨ। ਹਰੇਕ ਬੱਚੇ ਨੂੰ ਕਿੰਨੀ ਕਿੰਨੀ ਟਾਫੀਆਂ ਮਿਲਣਗੀਆਂ? ਦੇਖੋ, ਕੁੱਲ ਟਾਫੀਆਂ ਇੱਕ ਸੌ ਪਝੱਤਰ, ਬੱਚੇ ਪੈਂਤੀ, ਤਾਂ ਆਪਾਂ ਇੱਕ ਸੌ ਪਝੱਤਰ ਨੂੰ ਪੈਂਤੀ ਨਾਲ ਕੀ ਕਰਾਂਗੇ? ਭਾਗ ਕਰਾਂਗੇ। ਅੱਛਾ, ਕੀ ਆਊਗਾ ਬੱਚੋ? ਦੇਖੋ, ਪੈਂਤੀ ਨਾਲ ਭਾਗ ਕਰਾਂਗੇ ਤਾਂ ਪੈਂਤੀ ਪੰਜ ਕਿੰਨਾ ਹੋਊਗਾ? ਪੰਜ ਪੰਜ ਪੱਚੀ, ਦੋ ਪੰਜ ਤੇ ਪੰਦਰਾਂ, ਦੋ ਸਤਾਰਾਂ, ਇੱਕ ਸੌ ਪਝੱਤਰ। ਦੇਖੋ, ਠੀਕ ਹੈ ਬੱਚੋ, ਯਾਨੀ ਕਿ ਪੈਂਤੀ ਪੰਜੇ ਇੱਕ ਸੌ ਪਝੱਤਰ, ਠੀਕ ਹੈ। ਤਾਂ ਆਪਾਂ ਇਹ ਆਪਣਾ ਕੀ ਆ ਗਿਆ ਬੱਚੋ? ਇਹ ਆ ਗਿਆ ਆਪਣਾ ਬਾਕੀ। ਇਹ ਕੀ ਆ ਗਿਆ ਬੱਚੋ? ਆਪਣਾ ਭਾਗਫਲ, ਠੀਕ ਹੈ। ਯਾਨੀ ਕਿ ਹਰੇਕ ਬੱਚੇ ਨੂੰ ਕਿੰਨੀ ਟਾਫੀਆਂ ਮਿਲੀ? ਪੰਜ ਟਾਫੀਆਂ।
ਠੀਕ ਹੈ, ਇਹ ਐਕਸਰਸਾਈਜ਼ ਤੁਹਾਡੀ ਕੰਪਲੀਟ ਹੋ ਗਈ ਬੱਚੋ। ਓਕੇ, thank you ਬੱਚੋ।